ਕਿਸਾਨਾਂ ਦਾ ਪੈਸਾ ਕੱਟਣ ਵਾਲਾ ਆੜਤੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਮਹੂਰੀ ਕਿਸਾਨ ਸਭਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਦਾ ਪੈਸਾ ਕੱਟਣ ਵਾਲਾ ਆੜਤੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧਮਕੀਆਂ ਦੇਣ ਵਾਲਾ ਆੜਤੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਮਹੂਰੀ ਕਿਸਾਨ ਸਭਾ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਧਮਕੀਆਂ ਦੇਣ ਵਾਲਾ ਆੜਤੀਆ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਪੈਸੇ ਵਾਪਸ ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਕਰੋ, ਕਾਰਵਾਈ ਕਰੋ, ਕਾਰਵਾਈ ਕਰੋ। ਜਮਹੂਰੀ ਕਿਸਾਨ ਸਭਾ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕੀ ਆਪਣਾ ਨਾਂ, ਕਿਹੜਾ ਆਪਣਾ ਨਗਰ ਹੈ ਤੇ ਕੀ ਇਹ ਘਟਨਾ ਘਟੀ ਤੁਹਾਡੇ ਨਾਲ?
ਆਪਣਾ ਨਾਮ ਗੁਰਪ੍ਰੀਤ ਸਿੰਘ ਆ, ਸਨ of Amrit Singh ਆ, ਪਿੰਡ ਫੇਲੋਗੇ ਆ, ਜ਼ਿਲ੍ਹਾ ਤਰਨਤਾਰਨ ਆ ਜੀ। ਅਸੀਂ ਆੜ੍ਹਤੀ ਦੇ ਕਰਨੇ ਉਹਦਾ ਕਰਕੇ ਇਕੱਠੇ ਹੋਏ ਹਾਂ ਅਤੇ ਉਹਨੇ ਨਾਲੇ ਗਲ ਪਿਆ, ਨਾਲੇ ਕੱਪੜੇ ਪਾੜੇ ਆ ਜੀ।
ਕਿਹੜੀ ਗੱਲ ਤੋਂ ਤੁਹਾਡੇ ਗੱਲ ਪਿਆ ਜੀ?
ਉਹਨੇ ਸਾਡੀ ਕਾਰਡ ਕੱਟੀ ਸੀ, ਆੜਤ ਕੱਟੀ ਸੀ ਉਹਨੇ ਦੂਜੇ ਦੋ ਲੱਖ ਅਤੇ ਪੰਜ ਹਜ਼ਾਰ ਰੁਪਈਆ ਕੱਟਿਆ ਸਾਡਾ। ਅਤੇ ਮੇਰਾ ਬਾਪ ਵੀ ਨਹੀਂ ਹੈਗਾ ਅਤੇ ਮੈਂ ਚਾਚਾ ਜੀ ਨੂੰ ਲੈ ਕੇ ਨਾਲ ਕਾਰਵਾਈ ਕਰ ਰਿਹਾ ਸੀ ਅਤੇ ਉਹ ਇੱਥੇ ਆਏ ਅਤੇ ਉਹ ਸਾਡੇ ਗਲ ਪੈ ਗਏ ਆ, ਕਹਿੰਦਾ ਤੂੰ ਕੀ ਕਰ ਸਕਦਾ।
ਆਹ ਧਰਨਾ ਲਾਉਣ ਦਾ ਕੀ ਕਾਰਨ ਹੈ?
ਧਰਨਾ ਇਸੇ ਕਰਕੇ ਸਾਡੇ ਇਨਸਾਫ ਚਾਹੀਦਾ ਸਾਨੂੰ।
ਕਾਟ ਇਸ ਸੀਜ਼ਨ ਦੀ ਕੱਟੀ ਹੁਣ ਕਣਕ?
ਹਾਂਜੀ, ਝੋਨੇ ਦੀ।
ਝੋਨੇ ਦੀ ਕੱਟੀ?
ਹਾਂਜੀ।
ਇਹ ਮਸਲਾ ਉਦੋਂ ਦਾ ਚੱਲਦਾ ਹੁੰਦਾ ਹੈ?
ਹਾਂਜੀ, ਉਦੋਂ ਦਾ ਚੱਲਦਾ ਆਉਂਦਾ। ਡੀ ਸੀ ਸਾਹਿਬ ਨੂੰ ਮਿਲੇ, ਡੀ ਸੀ ਸਾਹਿਬ ਨੇ ਆਖਿਆ ਤੁਸੀਂ ਜਾਓ, ਤੁਹਾਡਾ ਅੱਜ ਫੈਸਲਾ ਹੋ ਜਾਊਗਾ ਅਤੇ ਅਸੀਂ ਆਪਣੇ ਵੱਲੋਂ ਫੈਸਲਾ ਕਰਨਾ ਹੈ, ਅਤੇ ਉਹ ਸਾਡੇ ਗਲ ਪਿਆ ਆੜ੍ਹਤੀਆ ਨਿਸ਼ਾਨ ਸਿੰਘ ਚੀਮਾ।
ਇਹ ਕੱਪੜੇ ਜਿਹੜੇ ਆ ਪਾਟੇ ਹੋਏ ਤੁਹਾਡੇ, ਉਹਨਾਂ ਵੱਲੋਂ ਪਾਟੇ ਨੇ?
ਹਾਂਜੀ, ਉਹਨਾਂ ਪਾੜੇ।
ਮਿਲਿਆ ਤੁਹਾਨੂੰ?
ਹੁਣ ਸਾਡੇ ਪ੍ਰਧਾਨ ਸਾਹਿਬ ਹੈਗੇ ਆ, ਪਿੰਡ ਦੇ ਆ, ਇਹ ਹੁਣ ਜੋ ਆਖਣਗੇ ਉਹ ਅਗਲੀ ਕਾਰਵਾਈ ਉਹ ਕਰਾਂਗੇ।
ਇਹਦੇ ਸੈਕਟਰੀ ਵੱਲੋਂ ਕੋਈ ਮਿਲਿਆ ਤੁਹਾਨੂੰ?
ਕਾਰਵਾਈ ਕਾਰਵਾਈ ਕਰਨੀ
ਅਤੇ ਉਹ ਕਾਰਵਾਈ ਕਰਨਗੇ ਉਹ ਵੀ।
ਕਿਹਾ ਉਹਨਾਂ ਨੇ?
ਹਾਂਜੀ ਹਾਂਜੀ, ਧਮਕੀ ਅੱਗੇ ਵੀ ਦਿੱਤੀਆਂ ਅਤੇ ਅੱਜ ਉਹਨੇ ਫੇਰ ਦਿੱਤੀ ਹੈ, ਜਾਣ ਲੱਗਾ ਕਿ ਨਾਲੇ ਕੱਪੜੇ ਪਾੜ ਗਿਆ ਕਿ ਸਾਡਾ ਉੱਧਰ ਦਾ ਆਉਣਾ ਜਾਣਾ ਉਹ ਰਸਤਾ ਸਾਨੂੰ ਤੇ ਆਂਦਾ ਸੀ ਉੱਧਰ ਹੀ ਜਦੋਂ ਲੰਘੇ ਤੇ ਮੈਂ ਵੇਖ ਲੂੰਗਾ ਤੁਹਾਨੂੰ ਗਲੀਏ।
ਹੂੰ। ਉਹ ਕਿੱਥੋਂ ਦਾ ਰਹਿਣ ਵਾਲਾ?
ਉਹ ਕੋਟ ਮੁਹੰਮਦ ਖਾਨ ਦਾ ਅਤੇ ਸਾਡੇ ਅਸੀਂ ਬਾਜ਼ਾਰ ਵੀ ਉੱਧਰ ਦੇ ਲਾਗੇ ਢੋਟੀਆਂ ਉੱਧਰ ਨੂੰ ਜਾਈਦਾ ਅਤੇ ਉਹਦਾ ਕਰਕੇ ਉਹ ਤਾਂ ਧਮਕੀ ਦੇ ਕੇ ਗਿਆ।
ਖਤਰਾ ਅੱਗੇ ਵੀ ਹੈਗਾ ਤੁਹਾਨੂੰ?
ਹਾਂਜੀ।
ਕੀ ਆਪਣਾ ਨਾਂ, ਕਿਹੜੀ ਜਥੇਬੰਦੀ ਹੈ ਤੇ ਕਿਹੜੇ ਬਹੁਤ ਅੱਜ ਧਰਨਾ ਲਾਇਆ ਤੁਸੀਂ?
ਮੇਰਾ ਨਾਂ ਜੀ ਰੇਸ਼ਮ ਸਿੰਘ ਫੇਲੋਕੇ ਤੋਂ, ਮੇਰਾ ਪਿੰਡ ਫੇਲੋਕੇ ਆ। ਜਮਹੂਰੀ ਕਿਸਾਨ ਸਭਾ ਦਾ ਸੂਬਾ ਕਮੇਟੀ ਦਾ ਮੈਂ ਆਗੂ ਆ। ਇੱਥੇ ਪਿਛਲੇ ਜਦੋਂ ਝੋਨੇ ਦਾ ਸੀਜ਼ਨ ਸੀ, ਕਈਆਂ ਆੜ੍ਹਤੀਆਂ ਨੇ, ਸਾਰੇ ਆੜ੍ਹਤੀਆਂ ਨੇ ਨਹੀਂ, ਕਈਆਂ ਆੜ੍ਹਤੀਆਂ ਨੇ ਪੈਸੇ ਕੱਟੇ ਆ ਕਿਸਾਨਾਂ ਦੇ। ਮੇਰੇ ਪਿੰਡ ਦੇ ਦੋ ਤਿੰਨ ਕਿਸਾਨ ਹੈ ਜਿਹੜੇ ਮੇਰੇ ਕੋਲ ਆਏ ਵੀ ਸਾਡਾ ਦੋ ਲੱਖ ਪੰਜ ਹਜ਼ਾਰ ਰੁਪਈਆ ਕੱਟਿਆ।
ਤੇ ਉਸ ਵਕਤ ਤੋਂ ਹੀ ਅਸੀਂ ਕਦੀ ਡੀਸੀ ਸਾਹਿਬ ਨੂੰ ਮਿਲਦੇ ਹਾਂ, ਕਦੀ ਏਡੀਸੀ ਸਾਹਿਬ ਨੂੰ ਮਿਲੇ, ਡੀਐਮਓ ਨੂੰ ਮਿਲੇ, ਫੂਡ ਸਪਲਾਈ ਵਾਲਿਆਂ ਨੂੰ ਮਿਲੇ। ਇੱਥੇ ਸੈਕਟਰੀ ਨਾਲ ਵੀ ਮੀਟਿੰਗਾਂ ਹੁੰਦੀਆਂ ਰਹੀਆਂ, ਆੜ੍ਹਤੀਆ ਨਹੀਂ ਆਉਂਦਾ ਰਿਹਾ। ਨਿਸ਼ਾਨ ਸਿੰਘ ਚੀਮਾ ਆੜ੍ਹਤੀਆ ਕੋਟ ਮੁਹੰਮਦ ਖਾਨ ਤੋਂ, ਉਹ ਇੱਥੇ ਨਹੀਂ ਆਉਂਦਾ ਰਿਹਾ। ਕੱਲ੍ਹ ਨੂੰ ਸਾਡੀ ਜਥੇਬੰਦੀ ਵੱਲੋਂ ਵੱਡੇ ਪੱਧਰ ਤੇ ਡੀਸੀ ਦਫ਼ਤਰੇ ਧਰਨਾ ਰੱਖਿਆ ਗਿਆ। ਵੱਡੇ ਆਗੂਆਂ ਨੇ ਸਾਡਿਆਂ ਨੇ ਆਉਣਾ ਉੱਥੇ ਬੋਲਣ, ਕਿਉਂਕਿ ਮੁੱਦਾ ਬੜਾ ਇਹ ਤਕੜਾ ਵਾ। ਕਿਉਂ ਇੱਕ ਹੀ ਦੋ ਦੋ ਚਾਚੇ ਭਤੀਜੇ ਦੇ ਦੋ ਲੱਖ ਪੰਜ ਹਜ਼ਾਰ ਕੱਟਿਆ ਤੇ ਵੇਖੋ ਕਿਸਾਨ ਤਾਂ ਪਹਿਲੋਂ ਮਾਰਿਆ ਕਰਜ਼ੇ ਦਾ, ਤੇ ਹੁਣ ਉਹ ਕਿੱਦਾਂ ਉੱਠੂਗਾ ਕਿਸਾਨ? ਅੱਜ ਡੀਸੀ ਸਾਹਿਬ ਨੇ ਹੁਕਮ ਦਿੱਤਾ ਸੀ ਕਿ ਤੁਸੀਂ ਮਾਰਕੀਟ ਕਮੇਟੀਆਂ ਜਾਣਾ, ਮੀਟਿੰਗ ਕਰਨੀ, ਤੁਹਾਡਾ ਮਸਲਾ ਹੱਲ ਹੋਊਗਾ। ਖਡੂਰ ਸਾਹਿਬ ਮੀਟਿੰਗ ਹੋਈ ਸਾਡੇ ਆਗੂਆਂ ਨਾਲ ਤੇ ਸਾਡੀ ਇੱਥੇ ਮੀਟਿੰਗ ਹੀ, ਅਸੀਂ ਮੀਟਿੰਗ 'ਚ ਆਏ ਹਾਂ। ਆੜ੍ਹਤੀਏ ਨੇ ਕਲੀਅਰ ਜਵਾਬ ਦਿੱਤਾ ਵੀ ਜੋ ਕਾਰਵਾਈ ਕਰਨੀ ਕਰ ਲਓ, ਮੈਂ ਨਹੀਂ ਪੈਸੇ ਦੇਣੇ। ਤੇ ਜਦੋਂ ਉੱਠਿਆ ਉਹਨੇ ਆਖਿਆ ਵੀ ਤੁਸੀਂ ਲੰਘਣਾ ਤੇ ਇਹਦੀ ਆ, ਮੈਂ ਪਿੰਡ ਜਾ ਕੇ ਤੁਹਾਡੇ ਨਾਲ ਵੇਖ ਲੂੰਗਾ। ਇੱਦਾਂ ਕਰਦਿਆਂ ਕਰਦਿਆਂ ਸਾਡੇ ਉਹ ਸਾਡੇ ਪਿੰਡ ਦਾ ਹੀ ਆ, ਜਿਹਦੇ ਪੈਸੇ ਕੱਟੇ ਉਹਦੇ ਗਲ ਪੈ ਗਿਆ, ਉਹਦੀ ਕਮੀਜ਼ ਵੀ ਪਾਟੀ ਆ। ਇੱਦਾਂ ਕਰਕੇ ਕਾਫੀ ਧਮਕੀਆਂ ਦੇ ਕੇ ਇੱਥੋਂ ਉਹ ਆੜ੍ਹਤੀਆ ਗਿਆ ਤੇ ਚੰਗਾ ਭਲਾ ਇੱਥੋਂ ਗਿਆ ਹੈ। ਇਹ ਨਹੀਂ ਆ ਵੀ ਕੋਈ ਗ- ਵੀ ਉਹਦੇ ਕੋਈ ਅਸੀਂ ਗਲ ਪਏ ਆ, ਉਹ ਸਾਡੇ ਬੰਦੇ ਦੀ ਕਮੀਜ਼ ਪਾੜ ਕੇ ਲੈ ਕੇ ਗਿਆ। ਤੇ ਅਸੀਂ ਇਹ ਡੀਸੀ ਸਾਹਿਬ ਤੋਂ ਮੰਗ ਕਰਦੇ ਹਾਂ ਕਿ ਡੀਸੀ ਸਾਹਿਬ ਸਾਨੂੰ ਪਿਛਲੇ ਦੋ ਮਹੀਨਿਆਂ ਤੋਂ ਮਿਲ ਰਹੇ ਆ, ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਇਸ ਕਰਕੇ ਇਨਸਾਫ ਚਾਹੁੰਦੇ ਹਾਂ। ਅਸੀਂ ਚੌਂਕੀ ਰਿਪੋਰਟ ਵੀ ਦਿੱਤੀ ਆ ਤੇ ਅਫਸੋਸ ਹੈ ਵੀ ਪ੍ਰਸ਼ਾਸਨ ਹਾਲੇ ਤੱਕ ਸਾਡੇ ਕੋਲ ਕੋਈ ਨਹੀਂ ਪੁੱਜਾ। ਇਹ ਧਰਨਾ ਲੱਗਾ ਵਾ, ਸੈਕਟਰੀ ਸਾਹਿਬ ਨੇ ਵਿਸ਼ਵਾਸ ਦਵਾਇਆ ਉੱਦਾਂ ਕਿ ਮੈਂ ਕਾਰਵਾਈ ਕਰੂੰਗਾ ਤੇ ਅਸੀਂ ਪੁਲਿਸ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਕਿ ਜੋ ਸਾਡੀ ਦਰਖਾਸਤ ਉੱਤੇ ਕਾਰਵਾਈ ਕੀਤੀ ਜਾਵੇ।
ਕੀ ਹੁਣ ਬਲਕਿ ਜੇਕਰ ਕਾਰਵਾਈ ਨਹੀਂ ਹੁੰਦੀ, ਫਿਰ ਅੱਗੇ ਐਕਸ਼ਨ ਕੀ ਰਹੂ?
ਫਿਰ ਕੱਲ੍ਹ ਦਾ ਡੀਸੀ ਦੇ ਧਰਨਾ ਵਾ ਉੱਥੇ, ਫਿਰ ਜੋ ਅਗਲਾ ਕਾਰਵਾਈ ਸਾਡੇ ਵੱਡੇ ਆਗੂ ਦੱਸਣਗੇ ਉਹਦੇ ਉਸ ਮੁਤਾਬਕ ਕਾਰਵਾਈ ਕੀਤੀ ਜਾਵੇ।
ਇਹ ਕਿੰਨੇ ਕੁ ਕਿਸਾਨਾਂ ਦੀ ਲੁੱਟ ਹੋਈ ਹੈ ਹੋਰ ਆੜ੍ਹਤੀਆਂ ਵੱਲੋਂ?
ਇਹ ਜੀ ਹੋਈ ਤੇ ਆ ਸਾਰੇ ਪੰਜਾਬ 'ਚ, ਤੇ ਕਈ ਇਹ ਅੱਜ ਨਹੀਂ ਬੋਲਦੇ, ਜਿਹੜੇ ਬੋਲੇ ਇੱਕ ਦੋ ਪਿੰਡਾਂ 'ਚ ਉਹਦੀ ਅਸੀਂ ਮਦਦ ਕਰਦੇ ਹਾਂ। ਇੱਧਰ ਝਬਾਲ ਮਾਰਕੀਟ ਕਮੇਟੀ 'ਚ ਵੀ ਆ, ਖਡੂਰ ਸਾਹਿਬ ਵੀ ਆ, ਨੌਸ਼ਹਿਰਾ ਵੀ ਆ। ਕਈਆਂ ਆੜ੍ਹਤੀਆਂ ਨੇ ਨਹੀਂ ਕੱਟੇ, ਬਹੁਤ ਜ਼ਿਆਦਾ ਆੜ੍ਹਤੀ ਜਿਨ੍ਹਾਂ ਨਹੀਂ ਕੱਟੇ, ਅਸੀਂ ਉਹਨਾਂ ਨੂੰ ਥੋੜ੍ਹਾ ਕੁਝ ਕਹਿੰਦੇ ਹਾਂ। ਜਿਨ੍ਹਾਂ ਕੱਟੇ ਉਹਨਾਂ ਨੂੰ ਕਹਿੰਦੇ ਵੀ ਇਹਨਾਂ ਦੇ ਵਾਪਸ ਕਰੋ ਪੈਸੇ। ਮੁੱਦਾ ਤਾਂ ਇਹੋ ਹੀ ਆ ਵੀ ਪੈਸੇ ਵਾਪਸ ਕਰੋ ਤੇ ਜਾਂ ਫਿਰ ਅਸੀਂ ਆਖਿਆ ਜੋ ਕਾਰਵਾਈ ਬਣਦੀ ਕਰ ਦਿਓ। ਪਰ ਇਹ ਨਹੀਂ ਆ ਕਿ ਆੜ੍ਹਤੀਆ ਉੱਠ ਕੇ ਧਮਕੀਆਂ ਦੇਵੇ। ਇਹਨੇ ਅੱਗੇ ਵੀ ਕਈਆਂ ਨੂੰ ਧਮਕੀਆਂ ਦਿੰ- ਦਿੰਦਾ ਵਾ, ਇਹ ਕਈ ਵਾਰ ਹਥਿਆਰ ਵੀ ਕੱਢ ਲੈਂਦਾ। ਰੱਬ ਵੱਲੋਂ ਇਹ ਤੋਂ ਅੱਜ ਹੈ ਨਹੀਂ, ਜੇ ਹੁੰਦਾ ਤਾਂ ਹੋ ਸਕਦਾ ਵੀ ਅੱਜ ਹਥਿਆਰ ਵੀ ਕੱਢਦਾ ਹੈ। ਜੋ ਅਸੀਂ ਕਾਰਵਾਈ ਜੋ ਤੇ ਬਣਦੀ ਉਹ ਗਲ ਪਿਆ ਵਾ ਜਾਂ ਧਮਕੀਆਂ ਦਿੱਤੀਆਂ, ਸਾਨੂੰ ਖਤਰਾ ਵਾ।
ਕਿਹੋ ਜਿਹੀ ਕਾਰਵਾਈ ਦੀ ਮੰਗ ਚਾਹੁੰਦੇ ਹੋ?
ਅਸੀਂ ਲੋਕਾਂ ਦੀ ਆਵਾਜ਼ ਚੁੱਕਦੇ ਹਾਂ, ਪਿੰਡਾਂ 'ਚ ਜਾਂਦੇ ਹਾਂ ਇਕੱਲੇ, ਸਾਨੂੰ ਹੁਣ ਨਿਸ਼ਾਨ ਸਿੰਘ ਤੋਂ ਖਤਰਾ ਉਹ।
ਨਹੀਂ।
ਇਸ ਕਰਕੇ ਜੋ ਵੀ ਕਾਰਵਾਈ ਬਣਦੀ ਆ, ਅਸੀਂ ਐਸਐਸਪੀ ਨੂੰ ਕਹਿੰਦੇ ਹਾਂ ਕਾਰਵਾਈ ਕਰੇ।
ਅਹ ਹਾਂਜੀ, ਕੀ ਨਾਮ ਆਪਣਾ ਜੀ?
ਨਿਸ਼ਾਨ ਸਿੰਘ,
ਕਿਹੜਾ ਪਿੰਡ ਹੈ ਜੀ?
ਕੋਟ ਮੁਹੰਮਦ ਖਾਂ।
ਇੱਕ ਗੁਰਪ੍ਰੀਤ ਸਿੰਘ ਖੇਲੋਕੇ, ਉਹਦਾ ਕਹਿਣਾ ਹੈ ਕਿ ਮੇਰੇ ਤੁਸੀਂ ਜਿਹੜਾ ਗਲ ਪੈ ਕੇ ਮੇਰੀ ਕੁੱਟਮਾਰ ਕੀਤੀ, ਕੀ ਹੈ ਸਾਰਾ ਮਾਮਲਾ ਜੀ?
ਬਿਲਕੁਲ ਉਹਨੇ ਗਲਤ ਕਹਿ ਰਿਹਾ। ਮੈਨੂੰ ਇੱਕ ਉਹਨਾਂ ਨੇ ਦਰਖਾਸਤ ਦਿੱਤੀ ਸੀ ਮੇਰੇ 'ਤੇ, ਮਾਰਕੀਟ ਕਮੇਟੀ ਮੈਨੂੰ ਬੁਲਾਇਆ ਗਿਆ, ਮੈਂ ਮਾਰਕੀਟ ਕਮੇਟੀ ਗਿਆ, ਉੱਥੇ ਸੈਕਟਰੀ ਸਾਹਿਬ ਨੂੰ ਸਾਰਾ ਰਿਕਾਰਡ ਦਿਖਾਇਆ ਗਿਆ। ਮੈਂ ਜੋ ਵੀ ਰਿਕਾਰਡ ਸੀਗਾ ਮੇਰੇ ਕੋਲ ਉਹਨਾਂ ਗੁਰਪ੍ਰੀਤ ਦੇ ਦੇ ਸੰਬੰਧ 'ਚ, ਅੰਗਰੇਜ਼ ਸਿੰਘ ਦੇ, ਗੁਰਲਾਲ ਦੇ, ਮੈਂ ਰਿਕਾਰਡ ਸਾਰਾ ਵਿਖਾ ਕੇ ਸੈਕਟਰੀ ਸਾਹਿਬ ਨੂੰ ਇਹ ਕਹਿ ਕੇ ਆ ਗਿਆ ਵੀ ਤੁਸੀਂ ਜਿਹੜੀ ਆਪਣੀ ਤੁਹਾਡੀ ਕਾਰਵਾਈ ਹੈ, ਤੁਸੀਂ ਇਹਨੂੰ ਵਾਚੋ, ਜੋ ਵੀ ਕਾਰਵਾਈ ਬਣਦੀ ਉਹ ਕਰੋ। ਜਦੋਂ ਮੈਂ ਰਿਕਾਰਡ ਲੈ ਕੇ ਆਪਣਾ ਤੁਰਨ ਲੱਗਾ, ਮੇਰੇ ਗਲ ਪੈ ਗਿਆ ਮਨਜੀਤ ਸਿੰਘ ਕਾਮਰੇਡ ਬੱਗੂ, ਤੇ ਇੱਕ ਉਹਦੇ ਨਾਲ ਸੀਗਾ ਬੰਦਾ, ਸ਼ਾਇਦ ਫੇਲੋ ਕਹਿੰਦਾ ਹੋਊਗਾ। ਇਹ ਦੋਵੇਂ ਜਣੇ ਮੇਰੇ ਗਲ ਪੈ ਗਏ, ਰਿਕਾਰਡ ਖੋਹਣ ਦੀ ਕੋਸ਼ਿਸ਼ ਕੀਤੀ ਆ। ਗੁਰਪ੍ਰੀਤ ਸਿੰਘ ਜਿਹੜਾ ਉਹ ਪਿਛਾਂਹ ਖਲੋਤਾ ਸੀਗਾ, ਮੈਂ ਕੋਈ ਉਹਦੇ ਗਲ ਨਹੀਂ ਪਿਆ, ਇਹ ਮੇਰੇ ਗਲ ਪਏ ਆ। ਮੈਂ ਮੌਕੇ ਦੀ ਵੀਡੀਓ ਬਣਾਈ ਹੋਈ ਆ, ਉਹ ਮੇਰੇ ਫੋਨ 'ਚ ਸੇਵ ਆ।
ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਇਹਨਾਂ ਦੇ ਕੋਲ ਹਥਿਆਰ ਹੁੰਦਾ, ਸਾਡੀ ਜਾਨ ਨੂੰ ਖਤਰਾ ਹੈ, ਕਿ ਜੇ ਇਹਨਾਂ ਦੇ ਕੋਲ ਹੁੰਦਾ ਚਲਾ ਵੀ ਸਕਦੇ ਸੀ।
ਇਹ ਬਿਲਕੁਲ ਉਹ ਅੱਜ ਉਹ ਕਹਿ ਸਕਦੇ ਇਹਨਾਂ ਕੋਲ ਤੋਪ ਵੀ ਹੈਗੀ ਆ। ਉਹ ਤਾਂ ਉਹਨਾਂ ਦੇ ਕਹਿਣ ਤੋਂ ਹੀ ਆ ਨਾ। ਇੱਕ ਮੇਰੇ ਗਲ ਪਏ, ਉਹ ਪੰਜ ਜਣੇ ਆ, ਮੈਂ ਇਕੱਲਾ ਗਿਆ ਮਾਰਕੀਟ ਕਮੇਟੀ। ਦੱਸੋ ਜੀ, ਪੰਜ ਜਣੇ ਗਲ ਪੈਣਗੇ ਕਿ ਇਕੱਲਾ ਬੰਦਾ ਗਲ ਪਊਗਾ? ਇਹ ਮੇਰੇ ਗਲ ਪਏ ਉੱਥੇ, ਮੇਰੇ ਕੋਲ ਵੀਡੀਓ ਹੈਗੀ ਸੈਕਟਰੀ ਸਾਹਿਬ ਦੀ ਵਿੱਚ ਸਾਰੀ, ਮੇਰੇ ਜਿਹੜੇ ਉਹਨਾਂ ਨੇ ਗਲ ਪਏ ਆ।
ਤੁਹਾਡੇ ਤੇ ਜਿਹੜੇ ਤੁਹਾਡੇ ਤੇ ਜਿਹੜੇ ਦੋਸ਼ ਲਾ ਰਹੇ ਬੇਬੁਨਿਆਦ ਆ?
ਬੇਬੁਨਿਆਦ, ਬਿਨਾਂ ਬੇਬੁਨਿਆਦ ਝੂਠੇ ਨੇ। ਮਨਜੀਤ ਸਿੰਘ ਕਾਮਰੇਡ ਦਾ ਕੰਮ ਹੀ ਆ ਜੀ ਝੂਠ ਦੀ ਮਦਦ ਕਰਨੀ। ਇਹਨੇ ਵੀਹਾਂ ਜਨਾਨੀਆਂ ਦੇ ਕੋਟ ਮੁਹੰਮਦ ਖਾਂ ਕੱਪੜੇ ਪਾੜ ਕੇ ਸਾਡੇ ਤੇ ਦਰਖਾਸਤਾਂ ਦਿੱਤੀਆਂ ਸੀ, ਉਹਨਾਂ ਦਾ ਵੀ ਤੁਹਾਨੂੰ ਮੈਂ ਰਿਕਾਰਡ ਪੇਸ਼ ਕਰ ਦੂੰਗਾ ਮੌਕਾ ਆਉਣ ਤੇ।
ਕੀ ਮੰਗ ਕੀ ਕਰਦੇ ਜੀ?
ਵੀ ਮੈਂ ਅੰਮ੍ਰਿਤਸਰ ਘੁੰਮਦਾ ਹੁੰਦਾ ਤੇ ਇਹ ਕਹਿੰਦਾ ਦਾ ਜਨਾਨੀ ਦੇ ਨਿਸ਼ਾਨ ਨੇ ਕੱਪੜੇ ਪਾੜਤੇ।
ਕੀ ਮੰਗ ਕਰਦੇ ਜੀ?
ਮੈਂ ਕਾਨੂੰਨ ਮੰਗ ਕਰਦਾ ਵੀ ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜਾ ਮੇਰਾ ਰਿਕਾਰਡ ਖੋਹਣ ਪਏ ਆ, ਉਹਦੇ ਸਬੰਧ ਦੇ ਵਿੱਚ ਨੌਸ਼ਹਿਰਾ ਚੌਂਕੀ ਮੈਂ ਦਰਖਾਸਤ ਦੇ ਆਇਆ ਵਾਂ। ਜਿਹੜੀ ਮੇਰੀ ਉਹ ਸ਼ਰਟ ਫਾੜੀ, ਜੋ ਵੀ ਹੈਗਾ ਰਿਕਾਰਡ ਮੇਰੇ ਕੋਲ ਆ। ਸੈਕਟਰੀ ਸਾਹਿਬ ਦੀ ਵੀਡੀਓ ਬਣਾਈ ਵਿੱਚ ਬੈਠਿਆਂ ਦੀ। ਜਦੋਂ ਉੱਥੇ ਕੈਮਰੇ ਨਹੀਂ ਹੈਗੇ ਮਾਰਕੀਟ ਕਮੇਟੀ, ਮੈਂ ਸੈਕਟਰੀ ਸਾਹਿਬ ਨੂੰ ਕਿਹਾ ਵੀ ਕੈਮਰੇ ਹੈਗੇ, ਕਹਿੰਦੇ ਨਹੀਂ ਹੈਗੇ। ਫਿਰ ਮੇਰਾ ਬ੍ਰਦਰ ਆਇਆ ਉੱਥੋਂ, ਚਾਚੇ ਦਾ ਬੇਟਾ, ਉਹਨੂੰ ਮੈਂ ਕਿਹਾ ਵੀਡੀਓ ਬਣਾ ਸੈਕਟਰੀ ਸਾਹਿਬ ਨੂੰ। ਉੱਥੇ ਮੈਂ ਬੈਠਾ ਰੱਖਿਆ ਉਹਨਾਂ ਚਿਰ ਸੈਕਟਰੀ ਸਾਹਿਬ ਨੂੰ ਮੈਂ ਬਾਹਰ ਨਹੀਂ ਜਾਣ ਦਿੱਤਾ। ਸੈਕਟਰੀ ਸਾਹਿਬ ਵਿੱਚ ਬਹਾ ਕੇ ਮੈਂ ਵੀਡੀਓ ਬਣਾਈ ਹੋਈ ਆ, ਵੀਡੀਓ ਮੇਰੇ ਕੋਲ ਆ।
ਤੁਹਾਡੇ ਤੁਹਾਡੇ ਕੱਪੜੇ ਕਿੰਨੇ ਕਿੰਨੇ ਪਾੜੇ?
ਹਾਂਜੀ, ਮਨਜੀਤ ਸਿੰਘ ਕਾਮਰੇਡ, ਇੱਕ ਫੇਲੋ ਕਹਿੰਦਾ ਬੰਦਾ ਸੀ, ਗੁਰਪ੍ਰੀਤ ਉਹਦਾ ਚਾਚਾ ਪਛਾਣ ਰਹੇ ਆ। ਮੈਨੂੰ ਸੋ ਕਹਿੰਦੇ ਰਹੇ ਆ, ਮੈਂ ਕਿਹਾ ਇਹ ਸਾਡੀ ਪਿੰਡ ਦਾ ਪਾਰਟੀ ਬਾਈ ਦਾ ਮਸਲਾ ਵਾ, ਇਹ ਸਿਰਫ ਰ- ਲਾਹਾ ਲੈਣ ਡਏ ਆ ਵੀ ਪਿੰਡ ਦਾ ਸਾਡਾ ਕੋਈ ਪੁਰਾਣੀ ਦੁਸ਼ਮਣੀ ਰੰਜਿਸ਼ ਆ ਸਾਡੀ ਚੱਲਦੀ ਆ ਰਹੀ, ਉਹਦਾ ਲਾਹਾ ਲਿਆ ਜੀ ਉਹਨਾਂ ਨੇ।
ਹਾਂਜੀ ਸਰ, ਅੱਜ ਕੁਝ ਧਰਨਾ ਲੱਗਾ ਬਾਹਰ, ਕੀ ਮਸਲਾ ਮੈਟਰ ਸਾਹਮਣੇ ਆਇਆ ਤੇ ਕੀ ਕਾਰਵਾਈ ਕੀਤੀ ਹੈ?
ਇਹ ਕਿਸਾਨਾਂ ਤੇ ਆੜ੍ਹ ਆੜ੍ਹਤੀਆਂ ਦੇ ਦੋਵੇਂ ਜਿਹੜਾ ਧਿਰਾਂ ਸੀ, ਉਹ ਪ- ਦਫ਼ਤਰ ਪੇਸ਼ ਹੋਈਆਂ ਵਾ ਅਤੇ ਉਹਨਾਂ ਨੂੰ ਦੋਵਾਂ ਧਿਰਾਂ ਦਾ ਪੱਖ ਸੁਣਿਆ ਗਿਆ ਵਾ ਅਤੇ ਉਹਨਾਂ ਵਾ ਹੁਣ ਮਹਿਕਮੇ ਵੱਲੋਂ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।